Sat shri Akaal ji ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tadka punjabi rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਨੀਰ ਦੀ ਭੁਰਜੀ। ਪਨੀਰ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਕਿੰਨਾ ਜ਼ਿਆਦਾ ਟੇਸਟੀ ਲੱਗਦਾ ਹੈ, ਲੇਕਿਨ ਅੱਜ ਆਪਾਂ ਜਿਹੜੀ ਪਨੀਰ ਦੀ ਭੁਰਜੀ ਬਣਾਉਣ ਜਾ ਰਹੇ ਹਾਂ ਉਹ ਬਹੁਤ ਹੀ ਅਲੱਗ ਨਵੇਂ ਤਰੀਕੇ ਦੀ ਬਣਾ ਕੇ ਤਿਆਰ ਕਰਾਂਗੇ। ਇਹਦੇ ਸਾਹਮਣੇ ਕੜਾਹੀ ਪਨੀਰ, ਸ਼ਾਹੀ ਪਨੀਰ ਬਿਲਕੁਲ ਫੇਲ ਹੋ ਜਾਣਗੇ, ਇੰਨੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਆਓ ਜਲਦੀ ਨਾਲ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੈਸ ਦੇ ਉੱਪਰ ਰੱਖਾਂਗੇ ਇੱਕ ਕੜਾਹੀ, ਉਹਦੇ 'ਚ ਪਾਵਾਂਗੇ ਇੱਕ ਚਮਚ ਦੇਸੀ ਘੀ ਦਾ ਤੇ ਹੁਣ ਇਸ 'ਚ ਪਾ ਦਾਂਗੇ ਅੱਧਾ ਚਮਚ ਜੀਰੇ ਦਾ ਤੇ ਨਾਲ ਹੀ ਪਾ ਦਾਂਗੇ ਦੋ ਸਾਬਤ ਲਾਲ ਮਿਰਚਾਂ। ਜਦੋਂ ਜੀਰਾ ਥੋੜ੍ਹਾ ਜਿਹਾ ਭੁੰਨ ਜਾਏਗਾ ਉਸ ਤੋਂ ਬਾਅਦ ਆਪਾਂ ਇਸ 'ਚ ਪਾਵਾਂਗੇ ਦੋ ਬਾਰੀਕ ਕੱਟੇ ਹੋਏ ਪਿਆਜ਼। ਪਿਆਜ਼ ਇਸ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ, ਇਸ ਕਰਕੇ ਮੈਂ ਮੀਡੀਅਮ ਸਾਈਜ਼ ਦੇ ਦੋ ਪਿਆਜ਼ ਕੱਟ ਕੇ ਇਸ 'ਚ ਪਾਏ ਨੇ ਤੇ ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਜਦੋਂ ਪਿਆਜ਼ ਥੋੜ੍ਹਾ ਜਿਹਾ ਭੁੰਨਿਆ ਗਿਆ ਉਸ ਤੋਂ ਬਾਅਦ ਆਪਾਂ ਇਸ 'ਚ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ ਦੀ ਪੇਸਟ, ਜਿਹੜੀ ਕਿ ਮੈਂ ਬਣਾ ਕੇ ਰੱਖੀ ਹੁੰਦੀ ਹੈ, ਉਹੀ ਮੈਂ ਇਸ 'ਚ ਇੱਕ ਚਮਚ ਪਾ ਰਹੀ ਹਾਂ। ਤੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ। ਜਦੋਂ ਇਹ ਸਾਰੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੋਰ ਭੁੰਨੀਆਂ ਗਈਆਂ ਚੰਗੀ ਤਰ੍ਹਾਂ ਨਾਲ, ਤਦ ਆਪਾਂ ਇਸ 'ਚ ਪਾ ਦਾਂਗੇ ਕੁਛ ਮਸਾਲੇ। ਚਮਚ ਦਾ ਚੌਥਾ ਹਿੱਸਾ ਪਾ ਰਹੀ ਹਾਂ ਹਲਦੀ ਪਾਊਡਰ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਹੁਣ ਇੱਥੇ ਮੈਂ ਪਾਇਆ ਹੈਗਾ ਇੱਕ ਚਮਚ ਸਾਂਬਰ ਮਸਾਲੇ ਪਾਊਡਰ ਦਾ। ਇਹਦੇ ਨਾਲ ਜਿਹੜੀ ਪਨੀਰ ਦੀ ਭੁਰਜੀ ਆ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਇੱਕ ਵਾਰ ਤੁਸੀਂ ਇਹ ਜ਼ਰੂਰ ਟਰਾਈ ਕਰਿਓ ਇਸ ਮਸਾਲੇ ਨੂੰ। ਮਸਾਲੇ ਜਲ ਨਾ ਜਾਣ ਇਸ ਕਰਕੇ ਮੈਂ ਇਸ 'ਚ ਪਾ ਰਹੀ ਹਾਂ ਦੋ ਚਮਚ ਪਾਣੀ ਦੇ ਤੇ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਸਾਲਿਆਂ ਨੂੰ ਭੁੰਨ ਲਾਂਗੇ। ਜਦੋਂ ਮਸਾਲੇ ਚੰਗੀ ਤਰ੍ਹਾਂ ਨਾਲ ਭੁੰਨੇ ਗਏ ਤਦ ਆਪਾਂ ਇਸ 'ਚ ਪਾ ਦਾਂਗੇ ਦੋ ਬਰੀਕ ਕੱਟੇ ਹੋਏ ਟਮਾਟਰ ਤੇ ਟਮਾਟਰਾਂ ਨੂੰ ਆਪਾਂ ਸੌਫਟ ਹੋਣ ਤੱਕ ਪਕਾਉਣਾ ਤੇ ਟਮਾਟਰ ਜਲਦੀ ਨਾਲ ਸੌਫਟ ਹੋ ਜਾਣ ਉਹਦੇ ਲਈ ਆਪਾਂ ਇਸ 'ਚ ਪਾ ਦਾਂਗੇ ਨਮਕ। ਮੈਂ ਇੱਥੇ ਨਮਕ ਦਾ ਅੱਧਾ ਚਮਚ ਯੂਜ਼ ਕਰ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ। ਤੇ ਹੁਣ ਆਪਾਂ ਤਦ ਤੱਕ ਪਕਾਉਣਾ ਜਦ ਤੱਕ ਕਿ ਇਹ ਟਮਾਟਰ ਸੌਫਟ ਨਾ ਹੋ ਜਾਣ। ਥੋੜ੍ਹੀ ਜਿਹੀ ਮੈਂ ਕਸੂਰੀ ਮੇਥੀ ਵੀ ਐਡ ਕੀਤੀ ਹੈ, ਇਹਦੇ ਨਾਲ ਪਨੀਰ ਦੀ ਭੁਰਜੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਆਪਾਂ ਪਲਟੇ ਨਾਲ ਥੋੜ੍ਹਾ ਜਿਹਾ ਇਹਨੂੰ ਮੈਸ਼ ਕਰ ਲਾਂਗੇ ਤੇ ਜਦ ਤੱਕ ਇਹ ਤੇਲ ਨਹੀਂ ਛੋੜਦਾ ਤਦ ਤੱਕ ਆਪਾਂ ਇਹਨਾਂ ਨੂੰ ਪਕਾ ਲੈਣਾ। ਤੇ ਟਮਾਟਰ ਚੰਗੀ ਤਰ੍ਹਾਂ ਭੁੰਨੇ ਜਾ ਚੁੱਕੇ ਨੇ, ਇਹਨੇ ਤੇਲ ਵੀ ਛੋੜ ਦਿੱਤਾ। ਤੇ ਇੱਥੇ ਮੈਂ ਲਿੱਤਾ ਹੈਗਾ ਘਰ ਦਾ ਕੱਢਿਆ ਹੋਇਆ ਪਨੀਰ, ਜਿਹੜਾ ਕਿ ਹੈਗਾ ਚਾਰ ਸੌ ਗ੍ਰਾਮ। ਹੱਥਾਂ ਨਾਲ ਹੀ ਇਹਨੂੰ ਭੋਰ ਕੇ ਇਹਦੇ ਵਿੱਚ ਪਾ ਦਾਂਗੇ, ਕੱਦੂਕਸ ਬਿਲਕੁਲ ਵੀ ਨਾ ਕਰਿਓ, ਹੱਥਾਂ ਨਾਲ ਹੀ ਕ੍ਰਸ਼ ਕਰਕੇ ਇਹਨੂੰ ਪਾਇਓ। ਇੱਦਾਂ ਪਨੀਰ ਦੀ ਭੁਰਜੀ ਜ਼ਿਆਦਾ ਟੇਸਟੀ ਲੱਗਦੀ ਹੈਗੀ ਹੈ।
ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਹਜੇ ਆਪਾਂ ਇਸ 'ਚ ਇੱਕ ਹੋਰ ਮਸਾਲਾ ਐਡ ਕਰਾਂਗੇ, ਜਿਹਦੇ ਨਾਲ ਕਿ ਪਨੀਰ ਦੀ ਭੁਰਜੀ ਦਾ ਜਿਹੜਾ ਟੇਸਟ ਹੈਗਾ ਉਹ ਨੈਕਸਟ ਲੈਵਲ ਦਾ ਹੋ ਜਾਏਗਾ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਪਸੰਦ ਆਂਦੀ ਹੋਵੇ ਤਾਂ ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਇੱਥੇ ਮੈਂ ਕੁਝ ਲਿੱਤੀਆਂ ਨੇ ਸਬਜ਼ੀਆਂ, ਜਿਵੇਂ ਕਿ ਟਮਾਟਰ ਹੈ, ਪਿਆਜ਼ ਹੈ, ਸ਼ਿਮਲਾ ਮਿਰਚ ਹੈਗੀ ਹੈ। ਸਾਰੀਆਂ ਚੀਜ਼ਾਂ ਨੂੰ ਮੈਂ ਸਕੁਏਅਰ ਪੀਸ 'ਚ ਕੱਟਿਆ ਹੈਗਾ ਤੇ ਟਮਾਟਰਾਂ ਵਿੱਚੋਂ ਥੋੜ੍ਹਾ ਜਿਹਾ ਮੈਂ ਗੁੱਦਾ ਵੀ ਕੱਢ ਦਿੱਤਾ ਸੀ। ਥੋੜ੍ਹੇ ਜਿਹੇ ਮੋਟੇ ਹੀ ਮੈਂ ਪੀਸ ਰੱਖੇ ਨੇ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਭੁਰਜੀ ਦੇ ਵਿੱਚ। ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਹੁਣ ਆਪਾਂ ਉਹ ਮਸਾਲਾ ਪਾਵਾਂਗੇ ਜਿਹਦੀ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ। ਅੱਧਾ ਚਮਚ ਇਸ 'ਚ ਭਰ ਕੇ ਪਾਵਾਂਗੇ ਆਪਾਂ ਚਾਟ ਮਸਾਲੇ ਦਾ। ਦੋਸਤੋ, ਇਹ ਮਸਾਲੇ ਦੇ ਨਾਲ ਜਿਹੜਾ ਪਨੀਰ ਦੀ ਭੁਰਜੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਪਨੀਰ ਦੀ ਭੁਰਜੀ ਬਣਾ ਕੇ ਜ਼ਰੂਰ ਟਰਾਈ ਕਰਨਾ, ਤੁਹਾਨੂੰ ਖੁਦ ਨੂੰ ਪਤਾ ਚੱਲੂਗਾ ਕਿ ਟੇਸਟ ਕਿੰਨਾ ਵੱਧ ਜਾਂਦਾ ਪਨੀਰ ਦੀ ਭੁਰਜੀ ਦਾ। ਢੱਕਣ ਲਗਾ ਕੇ ਸਿਰਫ ਦੋ ਮਿੰਟ ਲਈ ਆਪਾਂ ਹੋਰ ਪਕਾਵਾਂਗੇ, ਇਸ ਤੋਂ ਜ਼ਿਆਦਾ ਇਹਨੂੰ ਨਹੀਂ ਪਕਾਉਣਾ। ਦੋ ਮਿੰਟ ਹੋ ਚੁੱਕੇ ਨੇ, ਭੁਰਜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਜਿਹੜੀਆਂ ਆਪਾਂ ਸਬਜ਼ੀਆਂ ਪਾਈਆਂ ਸੀ ਉਹ ਵੀ ਥੋੜ੍ਹੀਆਂ ਜਿਹੀਆਂ ਪੱਕ ਚੁੱਕੀਆਂ ਨੇ। ਬਹੁਤ ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਉਣਾ। ਇਹਦੀ ਜਿਹੜੀ ਕਰੰਚੀਨੈਸ ਹੈ ਸਬਜ਼ੀਆਂ ਦੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਭੁਰਜੀ ਦੇ ਵਿੱਚ। ਹੁਣ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਹੋਰ ਮਿਕਸ ਕਰ ਲਾਂਗੇ। ਤੇ ਹੁਣ ਇਹ ਭੁਰਜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ, ਇਹਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ ਔਰ ਖਾਣ 'ਚ ਇਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਪਨੀਰ ਦੀ ਭੁਰਜੀ। ਇੱਕ ਵਾਰ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਤੇ ਮੈਂ ਇਹਦੇ ਉੱਪਰ ਥੋੜ੍ਹਾ ਜਿਹਾ ਦੇਸੀ ਘੀ ਵੀ ਪਾਇਆ ਸੀਗਾ, ਉਹਦੇ ਨਾਲ ਵੀ ਟੇਸਟ ਕਾਫੀ ਵਧੀਆ ਆਉਂਦਾ ਹੈਗਾ। ਤੇ ਜੇਕਰ ਦੋਸਤੋ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਂਦੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਜੇ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਤਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ sat shri Akaal.